ਮੈਂ ਰਾਗੀ ਸਿੰਘਾਂ ਨੂੰ ਵਿਸ਼ੇਸ਼ ਤੌਰ ਤੇ ਬੇਨਤੀ ਕਰਦਾ, ਰਾਗੀ ਸਿੰਘਾਂ ਨੂੰ ਵਿਸ਼ੇਸ਼ ਤੌਰ ਤੇ ਬੇਨਤੀ ਕਰਦਾ ਵੀ ਆਹ ਜਿਹੜਾ ਦੀਵਾਲੀ ਦਾ ਦਿਨ ਹੈ ਨਾ, ਇਸ ਦਿਨ ਗੁਰੂ ਜੀ ਨੇ ਕਿਰਪਾ ਕੀਤੀ, ਸਾਡੇ ਕੰਨਾਂ ਵਿੱਚ ਗੁਰ ਸ਼ਬਦ ਪਾਇਆ ਔਰ ਗੁਰ ਸ਼ਬਦ ਦੀ ਜਿਹੜੀ ਸਿੱਖਿਆ ਨਾ, ਉਹ ਕੰਨਾਂ ਵਿੱਚ ਪਾਈ ਸਾਡੇ ਵੀ ਸਮਝੋ ਜੁੜਨਾ ਕਿਹਦੇ ਨਾਲ ਹੈ? ਗੁਰੂ ਦੇ ਸ਼ਬਦ ਨਾਲ। ਸਤਿਗੁਰ ਸ਼ਬਦ ਉਜਾਰੋ ਦੀਪਾ, ਬਿਨਸਿਓ ਅੰਧਕਾਰ ਤੇ ਮੰਦਰ ਰਤਨ ਕੋਠੜੀ ਖੁੱਲੀ ਅਨੂਪਾ। ਗੁਰੂ ਦਾ ਸ਼ਬਦ ਦੀਵਾ ਹੈ ਭਾਈ, ਇਹ ਦੀਵਾ ਜਗਾਉਣਾ ਹੈ। ਦੀਵਾ ਮੇਰਾ ਏਕ ਨਾਮ ਦੁੱਖ ਵਿੱਚ ਪਾਇਆ ਤੇਲ, ਉੱਨ ਚਾਨਣ ਉਹ ਸੋਖਿਆ ਚੂਕਾ ਜਮ ਸਿਉ ਮੇਲ। ਰੱਬ ਦੇ ਨਾਮ ਨੂੰ ਦੀਵਾ ਬਣਾ। ਗੁਰਬਾਣੀ ਇਸ ਜੱਗ ਮੈਂ ਚਾਨਣ, ਕਰਮ ਵਸੈ ਮਨ ਆਏ। ਗੁਰਬਾਣੀ ਦਾ ਚਾਨਣ ਆਪਣੀ ਜ਼ਿੰਦਗੀ ਵਿੱਚ ਕਰ, ਆਪਣੇ ਪਰਿਵਾਰ ਵਿੱਚ ਕਰ, ਆਪਣੇ ਜੀਵਨ ਵਿੱਚ ਚਾਨਣ ਕਰ। ਇਹ ਸੁਚੇਤ ਕੀਤਾ ਨਾ। ਉਹ ਰਾਗੀ ਸਿੰਘਾਂ ਨੂੰ ਵਿਸ਼ੇਸ਼ ਤੌਰ ਤੇ ਬੇਨਤੀ ਕੀ ਹੈ ਵੀ ਭਾਈ ਗੁਰਦਾਸ ਜੀ ਦੀ ਵਾਰ ਦੀ ਪੌੜੀ ਦੀ ਅਖੀਰਲੀ ਪੰਕਤੀ ਗੁਰਮਤਿ ਦਾ ਉਪਦੇਸ਼ ਹੈ। ਨਹੀਂ ਤੇ ਬਹੁਤ ਰਾਗੀ ਜਿਹੜੇ ਨੇ ਵੇਖੋ ਗਾ ਤੇ ਰਹੇ ਨੇ ਪਰ ਗੁਰਮਤਿ ਨਹੀਂ ਸੁਣਾ ਰਹੇ। ਕੀ ਗਾ ਰਹੇ ਨੇ? ਦੀਵਾਲੀ ਕੀ ਰਾਤ ਦੀਵੇ ਬਾਲੀਅਨ, ਦੀਵਾਲੀ ਕੀ ਰਾਤ ਦੀਵੇ ਬਾਲੀਅਨ। ਇਹੀ ਪੰਕਤੀ ਵਾਰ-ਵਾਰ ਜ਼ੋਰ ਲੱਗਿਆ ਪਿਆ ਵੀ ਦੀਵੇ ਲਾਉਣ ਲਾ ਦਈਏ ਸਿੱਖਾਂ ਨੂੰ। ਅਸਲ ਪੰਕਤੀ ਕੀ ਧਿਆਨ ਕਰਵਾਇਆ, ਇਹ ਤੇ ਪਾਸੇ ਕਰ ਦਿੱਤੀ ਨਾ। ਰਾਗੀ ਸਿੰਘਾਂ ਨੂੰ ਵਿਸ਼ੇਸ਼ ਤੌਰ ਤੇ ਬੇਨਤੀ ਵੀ ਤੁਸੀਂ ਗੁਰਮਤਿ ਦੇ ਪ੍ਰਚਾਰਕ ਵੀ ਹੋ, ਤੁਹਾਨੂੰ ਪਤਾ ਹੋਣਾ ਚਾਹੀਦਾ ਟੇਕ ਕਿਹੜੀ ਪੰਕਤੀ ਦੀ, ਧਿਆਨ ਮਾਰਨਾ। ਭਾਈ ਗੁਰਦਾਸ ਜੀ ਨੇ ਉਦਾਹਰਨਾਂ ਦਿੱਤੀਆਂ ਸੀ ਕਿ ਦੀਵਾਲੀ ਵਾਲੇ ਦਿਨ ਦੀਵੇ ਜਗਦੇ ਨੇ, ਪਰ ਕਿੰਨਾ ਕੁ ਚਿਰ ਚਾਨਣ ਰਹਿੰਦਾ ਹੈ? ਘੰਟਾ, 2 ਘੰਟੇ, 4 ਘੰਟੇ, 5 ਘੰਟੇ ਬਾਅਦ ਵਿੱਚ ਹਨੇਰਾ। ਦੀਵਾਲੀ ਕੀ ਰਾਤ ਦੀਵੇ ਬਾਲੀਅਨ, ਤਾਰੇ ਜਾਤ ਸਨਾਤ ਅੰਬਰ ਭਾਲੀਅਨ। ਉਹ ਤਾਰੇ ਟਿਮ ਟਮਾਉਂਦੇ ਨੇ, ਪਰ ਬਾਅਦ ਵਿੱਚ ਤਾਂ ਉਹਨਾਂ ਦਾ ਵੀ ਚਾਨਣ ਮੁੱਕ ਜਾਂਦਾ ਹੈ। ਤੀਰਥ ਜਾਤੀ ਜਾਤ ਨੈਣ ਉਚਾਲੀਅਨ। ਤੀਰਥਾਂ ਤੇ ਯਾਤਰੀ ਜਾਂਦੇ ਨੇ, ਕਿੰਨਾ ਕੁ ਸਮਾਂ ਇਕੱਠ ਰਹਿੰਦਾ ਹੈ, ਸਾਰਾ ਹੀ ਉੱਥੇ ਫਿਰ ਸੁੰਨਾ ਸਾਨ। ਫੁੱਲਾਂ ਕੀ ਬਾਗਾਤ ਚੁਣ ਚੁਣ ਚਾਲੀਅਨ। ਬਾਗ ਦੇ ਵਿੱਚੋਂ ਫੁੱਲ ਖਿੜੇ ਨੇ, ਪਰ ਕਿੰਨਾ ਕੁ ਚਿਰ ਖਿੜੇ ਰਹਿੰਦੇ ਨੇ? ਉਹਨਾਂ ਦਾ ਵੀ ਸੁੱਖ, ਉਹਨਾਂ ਦੀ ਵੀ ਸੁਗੰਧੀ, ਉਹਨਾਂ ਦਾ ਵੀ ਆਕਾਰ, ਉਹਨਾਂ ਦਾ ਰੰਗ ਰੂਪ ਸਭ ਕੁਝ ਖਤਮ ਹੋ ਜਾਂਦਾ ਹੈ, ਸਭ ਕੁਝ ਮਿਟ ਜਾਂਦਾ ਹੈ।
ਤੋ ਭਾਈ ਗੁਰਦਾਸ ਜੀ ਨੇ ਜਿਹੜੀ ਅਸਲ ਗੱਲ ਕਹੀ ਨਾ ਕਿ ਜੇ ਤੈਨੂੰ ਸਦੀਵੀ ਸੁੱਖ ਚਾਹੀਦਾ, ਸਦੀਵੀ ਟਿਕਾ ਚਾਹੀਦਾ, ਫਿਰ ਪੁੱਤ ਇੱਕੋ ਕੰਮ ਕਰ, ਗੁਰਮੁਖ ਸੁਖ ਫਲ ਦਾਤ ਸ਼ਬਦ ਸੰਭਾਲੀਆਂ। ਕਹਿੰਦੇ ਗੁਰੂ ਦੀ ਸ਼ਰਨ ਵਿੱਚ ਪੈ ਕੇ ਸੁੱਖ ਦਾ ਫਲ ਆ ਹੈ ਕਿ ਸ਼ਬਦ ਸੰਭਾਲੀਆਂ, ਸ਼ਬਦ ਨੂੰ ਚੇਤੇ ਕਰ, ਸ਼ਬਦ ਨਾਲ ਜੁੜ ਜਾ, ਸ਼ਬਦ ਦੀ ਵਿਚਾਰ ਕਰ, ਸ਼ਬਦ ਦਾ ਦੀਵਾ ਅੰਦਰ ਬਾਲ। ਹੁਣ ਵੇਖੋ ਅਸਲ ਪੰਕਤੀ ਤੇ ਆ ਵੇ ਜਿਹੜੀ ਬਾਰ-ਬਾਰ ਰਿਪੀਟ ਹੋਣੀ ਚਾਹੀਦੀ ਹੈ, ਬਾਰ-ਬਾਰ ਚੇਤੇ ਕਰਵਾਉਣੀ ਸੀ ਸਾਨੂੰ, ਬਾਰ-ਬਾਰ ਸਾਡੇ ਧਿਆਨ ਵਿੱਚ ਲੈ ਕੇ ਆਉਣੀ ਚਾਹੀਦੀ ਸੀ ਪੰਕਤੀ ਕਿ ਗੁਰਮੁਖ ਸੁਖ ਫਲ ਦਾਤ ਸ਼ਬਦ ਸੰਭਾਲੀਅਨ, ਗੁਰਮੁਖ ਸੁਖ ਫਲ ਦਾਤ ਸ਼ਬਦ ਸੰਭਾਲੀਅਨ, ਗੁਰਮੁਖ ਸੁਖ ਫਲ ਦਾਤ ਸ਼ਬਦ ਸੰਭਾਲੀਅਨ। ਚੇਤੇ ਆ ਪੰਕਤੀ ਕਰਵਾਉਣੀ ਸੀ, ਕਰਵਾਈ ਕਿਹੜੀ? ਦੀਵਾਲੀ ਕੀ ਰਾਤ ਦੀਵੇ ਬਾਲੀਅਨ। ਹੁਣ ਇਹ ਗੱਲਾਂ ਨੂੰ ਕਿਤੇ ਸੋਚੋ ਬੈਠ ਕੇ ਵੀ ਅਸੀਂ ਉਦਾਹਰਨਾਂ ਹੀ ਸੁਣਾਈ ਜਾਂਦੇ ਹਾਂ, ਜੋ ਅਸਲ ਉਪਦੇਸ਼ ਹੈ ਉਹ ਤੇ ਸੁਣਾਈ ਨਹੀਂ ਰਹੇ, ਅਸੀਂ ਨਹੀਂ ਸੁਣਾ ਰਹੇ। ਹੁਣ ਫਿਰ ਜਦੋਂ ਕਹੀਏ ਤਾਂ ਕਹਿੰਦੇ ਜੀ ਦਰਬਾਰ ਸਾਹਿਬ ਵੀ ਤੇ ਗਾਉਂਦੇ ਨੇ, ਵੀ ਦਰਬਾਰ ਸਾਹਿਬ ਵੀ ਤੇ ਫਿਰ ਤੁਹਾਡੇ ਵਰਗੇ ਬੈਠੇ ਨੇ, ਉਹਨਾਂ ਨੂੰ ਵੀ ਪਤਾ ਨਹੀਂ। ਉੱਥੇ ਵੀ ਤੇ ਫਿਰ ਇਦਾਂ ਦੀ ਕਵਾਂਗੇ ਨਾ, ਜਦੋਂ ਗੁਰਮਤਿ ਦੀ ਜਿਹੜੀ ਅਸਲ ਸਿੱਖਿਆ ਉਹ ਉੱਥੇ ਵੀ ਨਾ ਗਾਈ ਜਾਵੇ ਤੇ ਉਹਨਾਂ ਨੂੰ ਰੋਕਣਾ ਚਾਹੀਦਾ ਹੈ। ਦਰਬਾਰ ਸਾਹਿਬ ਦੇ ਵਿੱਚ ਜਿਹੜੇ ਮੁਖੀਏ ਨੇ ਨਾ, ਜਾਂ ਜਥੇਦਾਰ ਸਾਹਿਬਾਨ ਨੇ, ਜਾਂ ਹੈੱਡ ਗ੍ਰੰਥੀ ਸਾਹਿਬਾਨ ਨੇ, ਉਹਨਾਂ ਨੂੰ ਕਹਿਣਾ ਚਾਹੀਦਾ ਵੀ ਭਾਈ ਆਹ ਪੰਕਤੀ ਟੇਕ ਬਣਾਉਣੀ ਹੈ, ਇਹ ਨਹੀਂ। ਹੁਣ ਜਿੱਥੋਂ ਮਰਜ਼ੀ ਉਹ ਪੰਕਤੀ ਫੜਦੇ ਨੇ ਵੀ ਇੱਥੋਂ ਸਾਡੀ ਲੈ ਵਧੀਆ ਬਣੇਗੀ ਤੇ ਗਾਤੀ, ਉਹਦੇ ਵਿੱਚ ਸਿੱਖ ਉਪਦੇਸ਼ ਹੋਵੇ ਭਾਵੇਂ ਨਾ ਇੱਕ।